ਐ ਮਿੱਤਰੋ, ਅੱਜ ਫੇਰ ਆ ਗਿਆ ਮੀਂਹ ਬਹੁਤ ਜ਼ਿਆਦਾ। ਉਹ ਜੀਰੀ ਨਾ ਲਾਈ ਉਹ ਸਮਾਜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਆਪਣਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ ਵੱਜ ਗਏ ਸਾਢੇ ਚਾਰ ਤੇ ਆਪਾਂ ਆਏ ਤੇ ਮੱਝਾਂ ਲਈ ਕਹਿੰਦੇ ਚਾਰਾ ਵੱਢਣ। ਤੇ ਪਾਣੀ ਤੁਹਾਨੂੰ ਪਤਾ ਹੀ ਆ, ਕੱਲ੍ਹ ਦਾ ਮੀਂਹ ਬਹੁਤ ਪਿਆ ਹੋਇਆ ਤੇ ਪਾਣੀ ਵਿੱਚ ਬਹੁਤ ਜ਼ਿਆਦਾ ਪਾਣੀ ਹੋਇਆ ਪਿਆ। ਤੇ ਦੇਖ ਸਕਦੇ ਹੋ ਮੇਰੇ ਆਲੇ ਦੁਆਲੇ ਪਾਣੀ ਓ ਪਾਣੀ। ਤੇ ਕੱਲ੍ਹ ਆਪਾਂ ਚਾਰਾ ਵੱਢਿਆ ਸੀ ਤੇ ਸਾਰਾ ਖਰਾਬ ਹੋ ਗਿਆ। ਤੇ ਅੱਜ ਵੀ ਇੱਕ ਵਾਰੀ ਤਾਂ ਮੀਂਹ ਆਇਆ ਸੀ ਵੀਰੋ, ਪਰ ਇੰਨਾ ਨਹੀਂ ਪਿਆ ਜਿੰਨਾ ਕੱਲ੍ਹ ਪਿਆ ਸੀ। ਤੁਹਾਨੂੰ ਪਤਾ ਹੀ ਆ, ਕੱਲ੍ਹ ਬਹੁਤ ਮੀਂਹ ਪਿਆ ਤੇ ਜੀਰੀਆਂ ਦਾ ਬਹੁਤ ਨੁਕਸਾਨ ਹੋਇਆ। ਤੇ ਤੁਹਾਨੂੰ ਦਿਖਾਉਂਦੇ ਆ। ਲੈ ਮਿੱਤਰੋ, ਕੱਲ੍ਹ ਵਾਲਾ ਕਹਿੰਦੇ ਮੀਂਹ ਹਜੇ ਪਾਣੀ ਉਤਰਿਆ ਨਹੀਂ ਤੇ ਰੱਬ ਨੇ ਅੱਜ ਫੇਰ ਮੀਂਹ ਪਾਤਾ। ਤੇ ਉਹ ਦੇਖੋ ਵੀਰੋ, ਕੱਲ੍ਹ ਕੀ ਵੱਢੀ ਪਈ ਤੀ, ਡੁੱਬ ਗਈ ਸਾਰੀ, ਖਰਾਬ ਹੋ ਗਈ ਚਰੀ। ਤੇ ਮੌਸਮ ਹੱਲੇ ਵੀ ਦੇਖੋ ਬਣਿਆ ਪਿਆ, ਕਿਉਂਕਿ ਮੌਸਮ ਅੱਠ ਤਰੀਕ ਤੱਕ ਸਾਰਾ ਮੀਂਹ ਮੀਂਹ ਦੱਸਿਆ ਹੋਇਆ। ਤੇ ਇਸ ਕਰਕੇ ਆਪਾਂ ਤਿੰਨ ਕਿੱਲੇ ਲਾਏ ਆ ਹਲੇ, ਬਾਕੀ ਛੱਡਤੇ ਹਲੇ, ਫਿਰ ਦੇਖਾਂਗੇ, ਕਿਉਂਕਿ ਪਾਣੀ ਬਹੁਤ ਆ ਜਾਂਦਾ ਇੱਥੇ ਇਸ ਕਰਕੇ। ਤੇ ਆਪਾਂ ਦੇਖੋ ਵੀਰੋ, ਦਾਤੀ ਲੈ ਕੇ ਕਹਿੰਦੇ ਚਰੀ ਲੱਗੇ ਸੀ ਵੱਢਣ। ਤੇ ਉਹ ਸਾਹਮਣੇ ਸੱਤਾ ਵੀਰ ਆਪਣਾ ਦੁਖੀ ਆਤਮਾ। ਤੇ ਉਹ ਚਾਰਿਆਂ ਪਾਣੀ ਦੇਖ ਲਓ ਬਈ ਕਿੰਨਾ ਕਿੰਨਾ ਹੋ ਰਿਹਾ। ਤੇ ਦੇਖ ਸਕਦੇ ਆਪਾਂ ਵੱਢ ਰਹੇ ਹਾਂ ਤੇ ਬਹੁਤ ਬੁਰਾ ਹਾਲ ਹੋ ਰਿਹਾ। ਤੇ ਉਹ ਆਪਾਂ ਕੱਲ੍ਹ ਵੱਢਿਆ ਦਾ ਪਾਣੀ ਵਿੱਚ ਡੁੱਬ ਗਿਆ ਦਾ, ਪਰ ਇਹ ਖਰਾਬ ਹੋ ਗਿਆ। ਤੇ ਇੱਧਰ ਜੀਰੀ ਦੇਖ ਲਓ ਵੀਰੋ, ਸਾਰੀ ਡੁੱਬ ਗਈ ਸੀ, ਵੱਟਾਂ ਦੇ ਉੱਪਰ ਨੂੰ ਪਾਣੀ ਚੱਲਿਆ ਤਾ। ਬਹੁਤ ਬੁਰਾ ਹਾਲ ਹੋਇਆ ਕੱਲ੍ਹ ਮੀਂਹ ਕਾਰਨ ਤੇ ਬਹੁਤ ਤੰਗ ਹੋ ਕੇ ਵੱਢ ਰਹੇ ਆ। ਪਾਣੀ ਦੇਖ ਲਓ ਕਿੰਨਾ ਕਿੰਨਾ ਖੜਿਆ। ਤੇ ਚਲੋ ਫਿਰ ਦੇਖੋ ਬਾਈ ਕਿੰਨਾ ਕਿੰਨਾ ਪਾਣੀ ਹੋ ਰਿਹਾ, ਬਹੁਤ ਤੰਗ ਹੋ ਰਹੇ ਆ। ਤੇ ਪਾਣੀ ਦੇਖ ਲਓ, ਚਰੀ ਵੀ ਦੇਖ ਲਓ ਇੰਨੀ ਡੁੱਬੀ ਖੜੀ ਆ। ਤੇ ਉੱਧਰ ਆਪਾਂ ਕਿੰਨੀ ਵੱਢੀ ਸੀ ਤੇ ਚਾਰੋਂ ਪਾਸੇ ਪਾਣੀ ਪਾਣੀ ਹੋ ਰਿਹਾ। ਤੇ ਕੱਲ੍ਹ ਆਪਣੀ ਜੀਰੀ ਡੁੱਬ ਗਈ ਸੀ, ਇੱਧਰ ਦੇਖਿਓ ਜੀਰੀ ਡੁੱਬ ਗਈ ਸੀ, ਮਸੋਏ ਬਚੀ ਆ, ਮੜੀ ਮੜੀ ਰਹਿ ਗਈ ਸੀ। ਤੇ ਮੀਂਹ ਵੀਰੋ ਅੱਠ ਤਰੀਕ ਤੱਕ ਦੱਸਿਆ, ਬਹੁਤ ਬੁਰਾ ਹਾਲ ਆ। ਤੇ ਆਪਾਂ ਜੀਰੀ ਹਲੇ ਤਿੰਨ ਕਿੱਲੇ ਲਾਏ ਆ, ਫਿਰ ਉਹ ਵੱਧ ਨਹੀਂ ਆਪਾਂ ਲਾਉਂਦੇ ਕਿਉਂਕਿ ਮੌਸਮ ਬਹੁਤ ਖਰਾਬ ਆ। ਤੇ ਗੇਰਨੇ ਵੀ ਦੇਖੋ ਆਪਾਂ ਨੂੰ ਕਿੱਡੀ ਦੂਰ ਤੇ ਪੈ ਰਹੇ ਆ। ਤੇ ਬਾਈ ਮੀਂਹ ਬਹੁਤ ਪੈ ਗਿਆ, ਇਸ ਕਰਕੇ ਪੱਠੇ ਬਹੁਤ ਔਖੇ ਹੋ ਰਹੇ ਆ ਵੱਢਣੇ, ਐਡੀ ਦੂਰ ਤੇ ਲੈ ਕੇ ਆਉਣੇ। ਲੈ ਮਿੱਤਰੋ, ਦੋ ਪੰਡਾਂ ਵੱਢਦੇ ਆ, ਇੱਕ ਆਹ ਪਈ ਤੇ ਆਹ ਆਪਾਂ ਨੂੰ ਪਾਣੀ ਦੇ ਵਿੱਚ ਪਾਣੀ ਪਈ, ਕਿਉਂਕਿ ਚਰੀ ਜਿਹੜੀ ਖਰਾਬ ਹੋਈ ਸੀ ਉਹਦੇ ਉੱਪਰ ਆਪਾਂ ਵਿਛਾ ਕੇ ਪਾ ਲਈ। ਤੇ ਇੱਕ ਬਾਹਰ ਪਾਈ ਸੀ ਤੇ ਸਾਹਮਣੇ। ਤੇ ਆਪਣੀ ਭਿੰਡੀਆਂ ਵਧੀਆ ਹੋ ਰਹੀਆਂ ਹੁਣ।
ਤੇ ਥੋੜ੍ਹੀ ਟੁੱਟੀਆਂ ਅੱਜ। ਆਹ ਦੇਖੋ, ਇੰਨੀ ਕੁ ਤੋੜੀਆਂ ਅੱਜ ਭਿੰਡੀਆਂ, ਇੱਕ ਟਾਈਮ ਦੀ ਸਬਜ਼ੀ ਬਣ ਜਾਏਗੀ। ਤੇ ਪਾਣੀ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਹੋ ਤੁਸੀਂ, ਚਾਰੋਂ ਪਾਸੇ ਪਾਣੀ ਪਾਣੀ ਹੋ ਰਿਹਾ। ਮੀਂਹ ਪੈ ਗਿਆ ਕੱਲ੍ਹ, ਇਹ ਡੁੱਬ ਰਹੀ ਆਪਣੀ ਚਰੀ ਤੇ ਆ ਜੀਰੀ ਵੀ ਕੱਲ੍ਹ ਡੁੱਬ ਗਈ ਸੀ।